ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਮੌਸਮ ਦੀ। ਮੌਸਮ ਪੰਜਾਬ ਦੇ ਵਿੱਚ ਪਿਛਲੇ ਦੋ ਦਿਨ ਠੀਕ ਰਿਹਾ ਹੈ, ਧੁੱਪ ਨਿਕਲ ਰਹੀ ਹੈ, ਪਰ ਥੋੜੀ ਥੋੜੀ ਧੁੱਪ ਨਿਕਲ ਰਹੀ ਹੈ। ਪਰ ਹੁਣ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਬੂੰਦਾਬਾਂਦੀ ਹੋ ਸਕਦੀ ਹੈ ਹਿਮਾਚਲੀ ਖੇਤਰ ਦੇ ਵਿੱਚ, ਜਿਸ ਦੇ ਨਾਲ ਪੰਜਾਬ ਦੇ ਜਿਹੜੇ ਹਿਮਾਚਲ ਦੇ ਨਾਲ, ਜਾਣੀ ਕਿ ਪਹਾੜੇ ਪਹਾੜੀ ਇਲਾਕੇ ਦੇ ਨਾਲ ਲੱਗਦੇ ਜਿਹੜੇ ਖੇਤਰ ਨੇ, ਉਹਨਾਂ ਦੇ ਵਿੱਚ ਠੰਡ ਵੱਧ ਸਕਦੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉੱਥੇ ਵੀ ਥੋੜੀ ਬਹੁਤ ਬੂੰਦਾਬਾਂਦੀ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਹੋ ਸਕਦੀ ਹੈ, ਮੌਸਮ ਵਿਭਾਗ ਦੇ ਵੱਲੋਂ ਇਹ ਦੱਸਿਆ ਗਿਆ। ਜੇਕਰ ਅੰਤਰਰਾਸ਼ਟਰੀ ਖਬਰਾਂ ਦੇ ਵੱਲ ਝਾਤ ਮਾਰੀਏ ਤੇ ਅੱਜ ਅਮਰੀਕਾ ਦੇ ਵਿੱਚ ਨਵੇਂ ਯੁੱਗ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦਰਅਸਲ ਟਰੰਪ ਦੇ ਵੱਲੋਂ ਅੱਜ ਸਹੁੰ ਚੁੱਕ ਸਮਾਗਮ ਜਿਹੜਾ ਉਹਨਾਂ ਦਾ ਵੀਹ ਜਨਵਰੀ ਨੂੰ ਰੱਖਿਆ ਗਿਆ ਸੀ। ਅੱਜ ਭਾਰਤੀ ਸਮੇਂ ਦੇ ਅਨੁਸਾਰ ਰਾਤ ਨੂੰ ਸਾਢੇ ਅੱਠ ਵਜੇ ਇਹ ਪ੍ਰੋਗਰਾਮ ਹੋਏਗਾ ਔਰ ਭਾਰਤ ਦੇ ਵਿੱਚ ਤੁਸੀਂ ਇਸ ਪ੍ਰੋਗਰਾਮ ਨੂੰ ਦੇਖ ਸਕੋਗੇ। ਔਰ ਚਾਲੀ ਸਾਲ ਬਾਅਦ ਐਸਾ ਹੋ ਰਿਹਾ ਹੈ ਕਿ ਕੋਈ ਵੀ ਸ਼ਪਥ ਗ੍ਰਹਿਣ ਜਿਹੜਾ ਕਿਸੇ ਰਾਸ਼ਟਰਪਤੀ ਦਾ ਅਮਰੀਕਾ ਦੇ, ਉਹ ਇਨਡੋਰ ਦੇ ਵਿੱਚ ਹੋਏਗਾ, ਮਤਲਬ ਆਊਟਡੋਰ ਦੇ ਵਿੱਚ ਨਹੀਂ ਹੋਏਗਾ, ਕਿਉਂਕਿ ਠੰਡ ਲਗਾਤਾਰ ਵੱਧਦੀ ਜਾ ਰਹੀ ਹੈ ਅਮਰੀਕਾ ਦੇ ਵਿੱਚ ਔਰ ਠੰਡ ਨੂੰ ਦੇਖਦੇ ਹੋਏ ਇਹ ਨਿਰਣੈ ਕੀਤਾ ਗਿਆ ਹੈ ਕਿ ਜਿਹੜਾ ਸ਼ਪਥ ਗ੍ਰਹਿਣ ਹੋਏਗਾ ਉਹ ਇਨਡੋਰ ਹੋਏਗਾ। ਔਰ ਇਸ ਦੇ ਨਾਲ ਹੀ ਟਰੰਪ ਨੇ ਅਮਰੀਕੀ ਜਨਤਾ ਦੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਹੋਏ ਨੇ ਔਰ ਲੋਕਾਂ ਨੂੰ ਅੱਜ ਬੜੀ ਉਮੀਦ ਹੈ ਕਿ ਜਿਵੇਂ ਟਰੰਪ ਆਣਗੇ ਉਸ ਤੋਂ ਬਾਅਦ ਬਹੁਤ ਵੱਡੇ ਵੱਡੇ ਫੈਸਲੇ ਜਿਹੜੇ ਨੇ ਅਮਰੀਕਾ ਦੇ ਹੱਕ ਦੇ ਵਿੱਚ ਲਏ ਜਾਣਗੇ। ਬੰਪਰ ਸਮਰਥਨ ਦੇ ਨਾਲ ਟਰੰਪ ਜਿੱਤੇ ਨੇ ਔਰ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਨੂੰ ਬਹੁਤ ਸਾਰੀਆਂ ਐਸੀਆਂ ਆਸ਼ੰਕਾਵਾਂ ਵੀ ਨੇ ਟਰੰਪ ਤੋਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੇ ਵੱਲੋਂ ਕੁਝ ਐਸੇ ਸਖਤ ਫੈਸਲੇ ਗੁਆਂਢੀ ਮੁਲਕ ਜਿਹੜੇ ਨੇ, ਉਹਨਾਂ ਦੇ ਦੋਸਤ ਮੁਲਕ ਨੇ ਜਿਹੜੇ, ਉਹਨਾਂ ਦੇ ਲਈ ਲਿੱਤੇ ਜਾ ਸਕਦੇ ਨੇ। ਜਿਵੇਂ ਟਰੰਪ ਨੇ ਵੀਜ਼ਾ ਦੇ ਵਿੱਚ ਕਟੌਤੀ ਦੀ ਗੱਲ ਕੀਤੀ ਸੀ ਕਿ ਜਦੋਂ ਮੈਂ ਆਵਾਂਗਾ ਤੇ ਉਹਦੇ ਵਿੱਚ ਵੀਜ਼ਾ ਦੇ ਵਿੱਚ ਕਟੌਤੀ ਕਰਾਂਗੇ, ਔਰ ਟੈਰਿਫ ਨੂੰ ਵਧਾਉਣ ਦੀ ਗੱਲ ਕੀਤੀ ਸੀ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਕੈਨੇਡਾ ਦੇ ਨਾਲ ਵੀ ਵਿਵਾਦ ਸਾਹਮਣੇ ਆਇਆ ਸੀ। ਸੋ ਟਰੰਪ ਇੱਕ ਸੌ ਇਕੱਤੀ ਸਾਲ ਬਾਅਦ ਵਾਈਟ ਹਾਊਸ ਦੇ ਵਿੱਚ ਕਮਬੈਕ ਕਰਨ ਵਾਲੇ ਪਹਿਲੇ ਰਾਸ਼ਟਰਪਤੀ ਨੇ। ਸੋ ਇੱਕ ਵੱਡੀਆਂ ਉਪਲਬਧੀਆਂ ਜਿਸ ਜਿਸ ਤਰੀਕੇ ਦੇ ਨਾਲ ਡੋਨਲਡ ਟਰੰਪ ਦੇ ਹਿੱਸੇ ਆਈਆਂ ਨੇ ਪਿਛਲੇ ਦਿਨਾਂ ਦੇ ਵਿੱਚ, ਜਿੱਦਾਂ ਦਾ ਸਮਰਥਨ ਅਮਰੀਕਾ ਦੇ ਲੋਕਾਂ ਦੇ ਵੱਲੋਂ ਟਰੰਪ ਨੂੰ ਦਿੱਤਾ ਗਿਆ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਵਾਕਈ ਅਮਰੀਕਾ ਦੇ ਵਿੱਚ ਟਰੰਪ ਯੁੱਗ ਦਾ ਇੱਕ ਨਵਾਂ ਅਧਿਆਇ ਅੱਜ ਤੋਂ ਲਿਖਿਆ ਜਾਏਗਾ ਔਰ ਲੋਕਾਂ ਨੂੰ, ਅਮਰੀਕੀ ਲੋਕਾਂ ਨੂੰ ਬੜੀ ਉਮੀਦ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਜੇਕਰ ਟਰੰਪ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਆਪਣੇ ਇਸ ਕਾਰਜਕਾਲ ਦੇ ਵਿੱਚ ਵੀ ਚੀਨ ਦੇ ਖਿਲਾਫ ਸਖਤ ਫੈਸਲੇ ਲੈਣ ਦੇ ਲਈ ਕਾਮਯਾਬ ਹੁੰਦੇ ਨੇ ਤੇ ਉਹਦਾ ਸਿੱਧੇ ਤੌਰ ਦੇ ਉੱਤੇ ਫਾਇਦਾ ਜਿਹੜਾ ਹੋਏਗਾ ਉਹ ਭਾਰਤ ਨੂੰ ਹੋਏਗਾ। ਪਰ ਇਸ ਸਮਾਗਮ ਦੀ ਜੇਕਰ ਗੱਲ ਕਰੀਏ ਤੇ ਇਸ ਸਮਾਗਮ ਦੇ ਵਿੱਚ ਖਾਸ ਰਹੇਗਾ ਕਿ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਇਸ ਪੂਰੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨਗੇ। ਔਰ ਬੀਤੇ ਕੱਲ ਤੋਂ ਤੁਸੀਂ ਤਸਵੀਰਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋਵੋਗੇ ਕਿ ਇਸ ਪ੍ਰੋਗਰਾਮ ਦੀ ਸ਼ਾਨ ਬਣੇ ਨੇ ਮੁਕੇਸ਼ ਅੰਬਾਨੀ ਤੇ ਨੀਤਾ ਅੰਬਾਨੀ ਵੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਨੇ, ਉਹਨਾਂ ਨੂੰ ਵੀ ਇਨਵੀਟੇਸ਼ਨ ਆਇਆ ਹੋਇਆ। ਸੋ ਟਰੰਪ ਪਰਿਵਾਰ ਦੇ ਨਾਲ ਉਹਨਾਂ ਨੇ ਕਿਹਾ ਕਿ ਸਾਨੂੰ ਵਿਅਕਤੀਗਤ ਤੌਰ ਦੇ ਉੱਤੇ ਉਹਨਾਂ ਦੇ ਵੱਲੋਂ ਇਨਵੀਟੇਸ਼ਨ ਆਇਆ ਸੀ ਔਰ ਉਸ ਦੇ ਵਿੱਚ ਵਾਸ਼ਿੰਗਟਨ ਪਹੁੰਚ ਗਿਆ ਹੈ ਪਰਿਵਾਰ। ਔਰ ਕੱਲ ਦੇ ਦਿਨ ਸੋਸ਼ਲ ਮੀਡੀਆ ਤੇ ਇਹ ਤਸਵੀਰਾਂ ਵੀ ਵਾਇਰਲ ਹੋਈਆਂ। ਅੰਬਾਨੀ ਜਿਹੜਾ ਪਰਿਵਾਰ ਹੈ ਉਹ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਵੇਗਾ ਔਰ ਅੰਬਾਨੀ ਪਰਿਵਾਰ ਦੇ ਨਾਲ ਨਾਲ ਸੌ ਹਸਤੀਆਂ ਹੋਰ ਐਸੀਆਂ ਨੇ, ਕਾਰੋਬਾਰੀ ਐਸੇ ਨੇ ਜਿਨ੍ਹਾਂ ਨੂੰ ਇਸ ਸ਼ਪਥ ਗ੍ਰਹਿਣ ਦੇ ਵਿੱਚ ਸੱਦਿਆ ਗਿਆ ਹੈ। ਸੋ ਕਾਰੋਬਾਰੀਆਂ ਦੇ ਨਾਲ ਚੰਗੇ ਸੰਬੰਧ ਰਹੇ ਨੇ ਹਮੇਸ਼ਾ ਤੋਂ ਡੋਨਲਡ ਟਰੰਪ ਦੇ। ਡੋਨਲਡ ਟਰੰਪ ਆਪ ਕਾਰੋਬਾਰੀ ਨੇ, ਐਲੋਨ ਮਸਕ ਹੋਣ ਜਾਂ ਫਿਰ ਅਮਰੀਕਾ ਦੇ ਬਹੁਤ ਸਾਰੇ ਐਸੇ ਕਾਰੋਬਾਰੀ ਨੇ ਜਿਨ੍ਹਾਂ ਨੇ ਸਿੱਧੇ ਤੌਰ ਦੇ ਉੱਤੇ ਸੜਕਾਂ ਦੇ ਉੱਪਰ ਉਤਰ ਕੇ ਟਰੰਪ ਦੀ ਹਮਾਇਤ ਕੀਤੀ ਸੀ ਕਿ ਟਰੰਪ ਦੁਬਾਰਾ ਤੋਂ ਸੱਤਾ ਦੇ ਵਿੱਚ ਆਉਣੇ ਚਾਹੀਦੇ ਨੇ। ਸੋ ਅੱਜ ਟਰੰਪ ਦੇ ਵੱਲੋਂ ਸਹੁੰ ਚੁੱਕ ਸਮਾਗਮ ਜਿਹੜਾ ਹੈ ਉਹ ਕਾਰਜ ਪ੍ਰੋਗਰਾਮ ਹੋਏਗਾ ਔਰ ਇਹ ਪ੍ਰੋਗਰਾਮ ਜਿਹੜਾ ਸ਼ਾਮ ਨੂੰ ਸਾਢੇ ਅੱਠ ਵਜੇ ਭਾਰਤੀ ਸਮੇਂ ਅਨੁਸਾਰ ਵਾਸ਼ਿੰਗਟਨ ਦੇ ਵਿੱਚ, ਅਮਰੀਕਾ ਦੇ ਵਿੱਚ ਹੋਵੇਗਾ। ਇਸ ਤੋਂ ਇਲਾਵਾ ਦੂਸਰੀ ਖਬਰ ਕੱਲ੍ਹ ਦੀ ਰਹੀ ਹੈ ਕਿ ਮਹਾਕੁੰਭ ਦੇ ਵਿੱਚ ਅੱਗ ਲੱਗੀ ਹੈ। ਅੱਗ ਲੱਗਣ ਦੇ ਨਾਲ ਢਾਈ ਸੌ ਦੇ ਕਰੀਬ ਜਿਹੜੇ ਬਣੇ ਹੁੰਦੇ ਨੇ, ਕਾਟੇਜ ਬਣੇ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਕਿ ਪੰਡਾਲ ਲੱਗੇ ਹੁੰਦੇ ਨੇ, ਉਹਨਾਂ ਦੇ ਵਿੱਚ ਅੱਗ ਲੱਗੀ ਹੈ ਔਰ ਢਾਈ ਸੌ ਦੇ ਕਰੀਬ ਉਹ ਪੰਡਾਲ ਜਲ ਕੇ ਰਾਖ ਹੋਏ ਨੇ। ਔਰ ਗੀਤਾ ਪ੍ਰੈਸ ਦੇ ਸ਼ਿਵਰ ਦੇ ਵਿੱਚ ਗੀਤਾ ਪ੍ਰੈਸ ਦਾ ਪੰਡਾਲ ਲੱਗਾ ਹੋਇਆ ਸੀ ਜਿੱਥੇ ਇਹ ਬਲਾਸਟ ਹੋਇਆ ਔਰ ਦੱਸਿਆ ਜਾ ਰਿਹਾ ਕਿ ਇਸ ਬਲਾਸਟ ਦਾ ਕਾਰਨ ਹੈ ਕਿ ਚਾਰ ਪੰਜ ਸਿਲੰਡਰ ਸੀ ਅੰਦਰ ਉੱਥੇ, ਉਹਨਾਂ ਨੂੰ ਅੱਗ ਪਈ ਹੈ। ਉਸ ਤੋਂ ਬਾਅਦ ਉਹ ਅੱਗ ਜਿਹੜੀ ਹੈ ਵੱਧਦੀ ਵੱਧਦੀ ਸਾਰੇ ਟੈਂਟਾਂ ਦੇ ਵਿੱਚੋਂ ਹੁੰਦੀ ਹੋਈ ਦੋ ਸੌ ਤੋਂ ਢਾਈ ਸੌ ਦੇ ਕਰੀਬ ਜਿਹੜੇ ਟੈਂਟ ਸੀ ਉਹ ਸੜ ਕੇ ਸੁਆਹ ਹੋ ਗਏ ਨੇ। ਭਾਰੀ ਅੱਗ ਲੱਗੀ ਹੈ ਪਰ ਕਰੋੜਾਂ ਦਾ ਨੁਕਸਾਨ ਜ਼ਰੂਰ ਹੋਇਆ, ਪਰ ਰਸੋਈ ਤੋਂ ਉੱਠੀ ਅੱਗ ਦੇ ਨਾਲ ਕੋਈ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ, ਪਰ ਵੈਸੇ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ। ਗੀਤਾ ਗੀਤਾ ਪ੍ਰੈਸ ਦੇ ਜਿਹੜੇ ਆਗੂ ਸੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅੱਗ ਅੰਦਰ ਨਹੀਂ ਲੱਗੀ, ਅੱਗ ਬਾਹਰੋਂ ਆਈ ਹੈ, ਪਰ ਅਜੇ ਤੱਕ ਇਸ ਦੀ ਕਾਬੂ ਅੱਗ ਤੇ ਪਾ ਲਿਆ ਗਿਆ, ਪਰ ਜਾਂਚ ਜ਼ਰੂਰ ਹੋਏਗੀ ਔਰ ਇਸ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਵੇਗਾ। ਇਸ ਤੋਂ ਇਲਾਵਾ ਖਬਰ ਰਹੀ ਹੈ ਕੱਲ੍ਹ ਦੇ ਦਿਨ ਦੇ ਵਿੱਚ ਸੈਫ ਅਲੀ ਖਾਨ ਦੇ ਉੱਪਰ ਹਮਲਾ ਕਰਨ ਵਾਲਾ ਜਿਹੜਾ ਦੋਸ਼ੀ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਇੱਕ ਖਬਰ ਜਿਹੜੀ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਆਖਰ ਇਹ ਵਿਅਕਤੀ ਕੌਣ ਸੀ, ਇਸ ਵਿਅਕਤੀ ਨੂੰ ਸੈਫ ਅਲੀ ਖਾਨ ਦੇ ਉੱਪਰ ਹਮਲਾ ਕਰਨ ਦੇ ਲਈ ਭੇਜਿਆ ਕਿਹਨੇ ਸੀ। ਸੋ ਇਹ ਹੁਣ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਇਹ ਇੱਕ ਬੰਗਲਾਦੇਸ਼ੀ ਘੁਸਪੈਠੀ ਸੀ। ਬੰਗਲਾਦੇਸ਼ੀ ਘੁਸਪੈਠੀਆ, ਇਸ ਦੇ ਵੱਲੋਂ ਆਪਣਾ ਭਾਰਤੀ ਨਾਮ ਰੱਖਿਆ ਗਿਆ ਸੀ, ਪਰ ਇਹ ਭਾਰਤ ਦਾ ਨਹੀਂ ਹੈ, ਇਹ ਬੰਗਲਾਦੇਸ਼ ਤੋਂ ਆਇਆ ਹੋਇਆ ਔਰ ਇਸ ਦੇ ਕਰਕੇ ਹੀ ਇਸ ਨੇ ਇਸ ਦੇ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਔਰ ਦੱਸਿਆ ਜਾ ਰਿਹਾ ਕਿ ਜਦੋਂ ਇਹ ਸੈਫ ਅਲੀ ਖਾਨ ਦੇ ਘਰ ਦੇ ਅੰਦਰ ਐਂਟਰ ਵੀ ਹੁੰਦਾ ਹੈ ਤੇ ਇਸ ਵਿਅਕਤੀ ਨੂੰ ਨਹੀਂ ਪਤਾ ਸੀ ਕਿ ਇਹ ਕਿਸੇ ਸੈਲੀਬ੍ਰਿਟੀ ਦਾ ਘਰ ਹੈ। ਇਸ ਅਣਜਾਣ ਗੱਲ ਤੋਂ ਉਹ ਸੈਫ ਅਲੀ ਖਾਨ ਦੇ ਘਰ ਦੇ ਵਿੱਚ ਐਂਟਰ ਹੁੰਦਾ ਹੈ ਔਰ ਉਸ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਲੁੱਟ ਦੀ ਵਾਰਦਾਤ ਦੇ ਅੰਜਾਮ ਦੇ ਨਾਲ ਉਹ ਘਰ ਦੇ ਵਿੱਚ ਦਾਖਲ ਹੋਇਆ ਔਰ ਮੁੰਬਈ ਦੇ ਵਿੱਚ ਵਿਜੇ ਦਾਸ ਇਹਦੇ ਵੱਲੋਂ ਆਪਣਾ ਨਾਮ ਰੱਖਿਆ ਗਿਆ ਸੀ ਔਰ ਵੈਸੇ ਇਹਦਾ ਨਾਮ ਦੱਸਿਆ ਜਾ ਰਿਹਾ ਕਿ ਸ਼ਰੀਫੁਲ ਇਸਲਾਮ ਹੈ ਇਸ ਦਾ ਅਸਲੀ ਨਾਮ, ਬੰਗਲਾਦੇਸ਼ ਦਾ ਰਹਿਣ ਵਾਲਾ। ਬੰਗਲਾਦੇਸ਼ ਦਾ ਰਹਿਣ ਵਾਲਾ ਵੀ ਕਿਵੇਂ ਪਤਾ ਲੱਗਾ ਹੈ? ਉਸ ਦੇ ਕੋਲੋਂ ਜਿੰਨੇ ਕੁ ਵੀ ਦਸਤਾਵੇਜ਼, ਭਾਰਤੀ ਕੋਈ ਦਸਤਾਵੇਜ਼ ਉਹਦੇ ਕੋਲ ਮੌਜੂਦ ਨਹੀਂ ਸੀ, ਜਿੰਨੇ ਕੁ ਵੀ ਦਸਤਾਵੇਜ਼ ਉਹਦੇ ਕੋਲੋਂ ਮਿਲੇ ਨੇ ਉਤੋਂ ਇਹ ਏਜੰਸੀਆਂ ਦੇ ਵੱਲੋਂ ਪਤਾ ਲਗਵਾਇਆ ਗਿਆ ਕਿ ਇਹ ਵਿਅਕਤੀ ਬੰਗਲਾਦੇਸ਼ ਦਾ ਰਹਿਣ ਵਾਲਾ ਹੈ ਔਰ ਇਸਨੇ ਆਪਣਾ ਨਾਮ ਵਿਜੇ ਦਾਸ ਰੱਖਿਆ ਹੋਇਆ ਸੀ। ਮੁੰਬਈ ਦੇ ਵਿੱਚ ਪਿਛਲੇ ਕੁਝ ਮਹੀਨੇ ਤੋਂ ਇਹ ਰਹਿ ਰਿਹਾ ਹੈ, ਇਸ ਨੇ ਆਪਣਾ ਨਾਮ ਵਿਜੇ ਦਾਸ ਰੱਖਿਆ ਹੋਇਆ ਸੀ ਔਰ ਅਦਾਲਤ ਦੇ ਵਿੱਚ ਬੀਤੇ ਕੱਲ੍ਹ ਉਸ ਨੂੰ ਪੇਸ਼ ਕੀਤਾ ਗਿਆ ਔਰ ਪੰਜ ਦਿਨ ਦੇ ਰਿਮਾਂਡ ਦੇ ਉੱਤੇ ਉਸ ਨੂੰ ਭੇਜ ਦਿੱਤਾ ਗਿਆ। ਸੋ ਇਸ ਦੇ ਨਾਲ ਹੁਣ ਚਰਚਾਵਾਂ ਇਹ ਛਿੜ ਗਈਆਂ ਨੇ ਕਿ ਜਿਹੜੇ ਰੋਹਿੰਗੀਅਨ ਜਾਂ ਫਿਰ ਜਿਹੜੇ ਬੰਗਲਾਦੇਸ਼ੀ ਘੁਸਪੈਠੀਏ ਪਿਛਲੇ ਸਮੇਂ ਦੇ ਵਿੱਚ ਜਦੋਂ ਬੰਗਲਾਦੇਸ਼ ਦੇ ਵਿੱਚ ਹਾਲਾਤ ਤਣਾਅਪੂਰਨ ਹੋਏ ਨੇ, ਉਸ ਤੋਂ ਬਾਅਦ ਬਹੁਤ ਸਾਰੇ ਘੁਸਪੈਠੀਏ ਜਿਹੜੇ ਹੈ ਉਹ ਭਾਰਤ ਦੇ ਵਿੱਚ ਦਾਖਲ ਹੋ ਗਏ। ਇਹ ਪਿਛਲੇ ਸਮੇਂ ਤੋਂ ਇਹ ਖਦਸ਼ੇ ਜ਼ਾਹਰ ਕੀਤੇ ਜਾ ਰਹੇ ਸੀ, ਪਰ ਮਮਤਾ ਬੈਨਰਜੀ ਦਾ ਬਿਆਨ ਸਾਹਮਣੇ ਆਇਆ। ਮਮਤਾ ਬੈਨਰਜੀ ਨੇ ਕਿਹਾ ਕਿ ਜੇਕਰ ਕੋਈ ਬੰਗਲਾਦੇਸ਼ੀ ਘੁਸਪੈਠੀਆ ਭਾਰਤ ਦੇ ਵਿੱਚ ਦਾਖਲ ਹੁੰਦਾ ਹੈ ਤੇ ਉਹਦੀ ਸਿੱਧੀ ਔਰ ਸਿੱਧੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਔਰ ਬੀਐਸਐਫ ਦੀ ਹੈ, ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਾਰੇ ਸਿਆਸੀ ਆਗੂਆਂ ਦੇ ਵੱਲੋਂ ਹੁਣ ਵੱਖ-ਵੱਖ ਬਿਆਨ ਜਾਰੀ ਕੀਤੇ ਜਾ ਰਹੇ ਨੇ ਔਰ ਆਪਣੇ ਆਪਣੀ ਜ਼ਿੰਮੇਵਾਰੀ ਤੋਂ ਪੱਲੇ ਝਾੜੇ ਜਾ ਰਹੇ ਨੇ ਔਰ ਕੇਂਦਰ ਸਰਕਾਰ ਔਰ ਬੀਐਸਐਫ ਦੇ ਉੱਪਰ ਸਿੱਧੇ ਤੌਰ ਦੇ ਉੱਤੇ ਨਿਸ਼ਾਨੇ ਸਾਧ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਸਾਡੇ ਵੱਲੋਂ ਨਹੀਂ, ਇਹਨਾਂ ਲੋਕਾਂ ਦੇ ਉੱਪਰ ਜੇ ਕਾਰਵਾਈ ਕਰਨੀ ਹੈ ਤੇ ਉਸ ਦਾ ਅਧਿਕਾਰ ਕੇਂਦਰ ਸਰਕਾਰ ਤੇ ਬੀਐਸਐਫ ਦੇ ਕੋਲ ਹੈ। ਪਰ ਸੈਫ ਅਲੀ ਖਾਨ ਤੇ ਹਮਲਾ ਕਰਨ ਵਾਲੇ ਦਾ ਹੁਣ ਪੰਜ ਦਿਨ ਦਾ ਰਿਮਾਂਡ ਜਿਹੜਾ ਮਿਲਿਆ, ਉਸ ਰਿਮਾਂਡ ਦੇ ਤੋਂ ਬਾਅਦ ਇਹ ਜ਼ਰੂਰ ਦੇਖਣਾ ਹੋਏਗਾ ਕਿ ਇਸ ਰਿਮਾਂਡ ਦੇ ਵਿੱਚ ਹੋਰ ਕੀ ਕੁਝ ਉਸ ਦੇ ਵੱਲੋਂ ਦੱਸਿਆ ਜਾਂਦਾ ਕਿ ਵਾਕਈ ਉਹਦੀ ਕੋਈ ਮਨਸ਼ਾ ਐਸੀ ਸੀ ਕਿ ਉਸ ਨੂੰ ਕਿਸੇ ਨੇ ਅਪਾਇੰਟ ਕੀਤਾ ਸੀ ਕਿ ਸੈਫ ਅਲੀ ਖਾਨ ਤੇ ਹਮਲਾ ਕਰਨਾ ਹੈ, ਜਾਂ ਫਿਰ ਜੋ ਸ਼ੁਰੂਆਤੀ ਬਿਆਨਾਂ ਦੇ ਵਿੱਚ ਸਾਹਮਣੇ ਆਇਆ ਕਿ ਉਸ ਵਿਅਕਤੀ ਨੂੰ ਪਤਾ ਹੀ ਨਹੀਂ ਸੀ ਕਿ ਇਹ ਕਿਸੇ ਸੈਲੀਬ੍ਰਿਟੀ ਦਾ ਘਰ ਹੈ, ਉਹ ਚੋਰੀ ਕਰਨ ਦੀ ਮਨਸ਼ਾ ਦੇ ਨਾਲ ਗਿਆ ਸੀ ਔਰ ਉਸਨੇ ਚੋਰੀ ਕੀਤੀ ਹੈ। ਪਰ ਅਜੇ ਹੁਣ ਜਦੋਂ ਪੰਜ ਦਿਨ ਦਾ ਰਿਮਾਂਡ ਮਿਲਿਆ, ਇਸ ਰਿਮਾਂਡ ਦੇ ਵਿੱਚ ਕੀ ਉਹ ਹੋਰ ਵੀ ਕੁਝ ਖੁਲਾਸੇ ਕਰਦਾ, ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ। ਫਿਲਹਾਲ ਦੀ ਜਾਣਕਾਰੀ ਇਹ ਸਾਹਮਣੇ ਆਈ ਹੈ। ਦੂਸਰੇ ਪਾਸੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਜਿਹੜਾ ਮੋਰਚਾ ਚੱਲ ਰਿਹਾ, ਉਸ ਨੂੰ ਲੈ ਕੇ ਕੱਲ ਦੇ ਦਿਨ ਦੇ ਵਿੱਚ ਜਿਹੜੀਆਂ ਡਿਵੈਲਪਮੈਂਟਸ ਹੋਈਆਂ ਨੇ, ਕਿਸਾਨਾਂ ਦੇ ਵੱਲੋਂ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਮਰਨ ਵਰਤ ਤੇ ਬੈਠੇ ਸੀ, ਉਹਨਾਂ ਦੇ ਵੱਲੋਂ ਕੱਲ ਮਰਨ ਵਰਤ ਜਿਹੜਾ ਉਹ ਤੋੜ ਦਿੱਤਾ ਗਿਆ, ਕਿਉਂਕਿ ਪਰਸੋਂ ਸ਼ਾਮ ਨੂੰ ਪਰਸੋਂ ਸ਼ਾਮ ਅਸੀਂ ਤੁਹਾਨੂੰ ਦੱਸਿਆ ਸੀ ਕਿ ਹਲਚਲ ਜਿਹੜੀ ਹੈ ਖਨੌਰੀ ਬਾਰਡਰ ਤੇ ਤੇਜ਼ ਹੋ ਗਈ ਹੈ। ਖਨੌਰੀ ਬਾਰਡਰ ਤੇ ਤੇਜ਼ ਹੋਣ ਦਾ ਕਾਰਨ ਇਹ ਸੀ ਕਿ ਖੇਤੀਬਾੜੀ ਵਿਭਾਗ ਦੇ ਜੁਆਇੰਟ ਸੈਕਟਰੀ ਜਿਹੜੇ ਸੀ, ਉਹਨਾਂ ਦੀ ਟੀਮ ਖਨੌਰੀ ਬਾਰਡਰ ਤੇ ਪਹੁੰਚੀ ਸੀ ਔਰ ਦੇਰ ਰਾਤ ਤੱਕ ਉਹਨਾਂ ਦੇ ਵੱਲੋਂ ਕਿਸਾਨ ਆਗੂਆਂ ਦੇ ਨਾਲ ਚਰਚਾਵਾਂ ਕੀਤੀਆਂ ਗਈਆਂ, ਡੱਲੇਵਾਲ ਉਹਨਾਂ ਦੇ ਨਾਲ ਚਰਚਾ ਕੀਤੀ ਗਈ, ਜਿਸ ਤੋਂ ਬਾਅਦ ਡੱਲੇਵਾਲ ਦੇ ਵੱਲੋਂ ਡੱਲੇਵਾਲ ਨੂੰ ਜਦੋਂ ਕਿਹਾ ਗਿਆ ਕਿ ਕੇਂਦਰ ਸਰਕਾਰ ਚਾਹੁੰਦੀ ਹੈ ਕਿ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ, ਇਸ ਕਰਕੇ ਤੁਸੀਂ ਜਲਦ ਤੋਂ ਜਲਦ ਸਿਹਤ ਸਹੂਲਤਾਂ ਜ਼ਰੂਰ ਲਓ, ਤੁਸੀਂ ਮਰਨ ਵਰਤ ਨਹੀਂ ਤੋੜਨਾ ਕੋਈ ਗੱਲ ਨਹੀਂ, ਪਰ ਤੁਸੀਂ ਸਿਹਤ ਸਹੂਲਤਾਂ ਲਓ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਤੁਹਾਨੂੰ ਇੱਕ ਪ੍ਰਸਤਾਵ ਭੇਜਿਆ ਗਿਆ ਕਿ ਚੌਦਾਂ ਫਰਵਰੀ ਨੂੰ ਕੇਂਦਰ ਸਰਕਾਰ ਚੰਡੀਗੜ੍ਹ ਦੇ ਵਿੱਚ ਬੈਠਕ ਕਰਨ ਦੇ ਲਈ ਤਿਆਰ ਹੈ। ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਕਿਸਾਨ ਆਗੂ ਸੀ, ਉੱਥੇ ਹੱਥ ਖੜੇ ਕਰਵਾਏ ਗਏ ਕਿ ਕੀ ਜਗਜੀਤ ਸਿੰਘ ਡੱਲੇਵਾਲ ਇਹ ਪ੍ਰਪੋਜ਼ਲ ਆ ਗਿਆ ਕੇਂਦਰ ਦਾ, ਔਰ ਉਹਨਾਂ ਨੇ ਕਿਹਾ ਸੀ ਕਿ ਜੇਕਰ ਪ੍ਰਪੋਜ਼ਲ ਕੇਂਦਰ ਦਾ ਆ ਜਾਂਦਾ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਿਹਤ ਸਹੂਲਤਾਂ ਲੈ ਲਈਆਂ ਜਾਣਗੀਆਂ। ਜਿਵੇਂ ਹੀ ਇਹ ਕਿਸਾਨ ਆਗੂ ਨੂੰ ਪੁੱਛਿਆ ਕਿ ਉਹ ਸਿਹਤ ਸਹੂਲਤਾਂ ਲੈ ਲੈਣ, ਤੇ ਸਾਰਿਆਂ ਨੇ ਹੱਥ ਖੜੇ ਕਰਕੇ ਹਾਂ ਦਾ ਨਾਰਾ ਮਾਰਿਆ, ਜਿਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਕੇਂਦਰ ਦੇ ਸੱਦੇ ਤੋਂ ਬਾਅਦ ਉਹ ਸਿਹਤ ਸਹੂਲਤਾਂ ਲੈਣ ਨੂੰ ਤਿਆਰ ਨੇ ਔਰ ਰਾਤ ਨੂੰ ਉਹਨਾਂ ਨੂੰ ਡ੍ਰਿਪ ਲਗਾਈ ਗਈ ਔਰ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਜਿਹੜੀਆਂ ਸਿਹਤ ਸਹੂਲਤਾਂ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਪਰਸੋਂ ਦੇਰ ਰਾਤ ਤੋਂ ਦਿੱਤੀਆਂ ਜਾ ਰਹੀਆਂ ਨੇ। ਔਰ ਉਸ ਤੋਂ ਬਾਅਦ ਬੀਤੇ ਕੱਲ ਦੇ ਵਿੱਚ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਮਰਨ ਵਰਤ ਤੇ ਬੈਠੇ ਸੀ, ਉਹਨਾਂ ਨੂੰ ਪਾਣੀ ਪਿਲਾ ਕੇ, ਉਹਨਾਂ ਨੂੰ ਖਾਣਾ ਖਿਲਾ ਕੇ ਉਹਨਾਂ ਦਾ ਮਰਨ ਵਰਤ ਜਿਹੜਾ ਤੋੜ ਦਿੱਤਾ ਗਿਆ ਹੈ। ਔਰ ਜਗਜੀਤ ਸਿੰਘ ਡੱਲੇਵਾਲ ਸਿਰਫ ਹੁਣ ਮਰਨ ਵਰਤ ਤੇ ਬੈਠੇ ਨੇ, ਪਰ ਉਹ ਸਿਹਤ ਸਹੂਲਤਾਂ ਲੈ ਰਹੇ ਨੇ, ਪਰ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਗੱਲਬਾਤ ਪੂਰੀ ਨਹੀਂ ਹੁੰਦੀ ਉਦੋਂ ਤੱਕ ਉਹਨਾਂ ਦੇ ਵੱਲੋਂ ਆਉਣ ਵਾਲੇ ਟਾਈਮ ਦੇ ਵਿੱਚ ਖਾਣਾ ਨਹੀਂ ਖਾਧਾ ਜਾਵੇਗਾ, ਅਨਸ਼ਨ ਉਹਨਾਂ ਦਾ ਚੱਲਦਾ ਰਹੇਗਾ, ਪਰ ਉਹਨਾਂ ਨੇ ਸਿਹਤ ਸਹੂਲਤਾਂ ਲੈ ਲਈਆਂ ਨੇ। ਚੌਦਾਂ ਫਰਵਰੀ ਨੂੰ ਕਿਸਾਨਾਂ ਦੇ ਨਾਲ ਬੈਠਕ ਜਿਹੜੀ ਆ ਚੰਡੀਗੜ੍ਹ ਦੇ ਵਿੱਚ ਹੋਏਗੀ, ਇਸ ਦੇ ਉੱਤੇ ਦੁਬਾਰਾ ਤੋਂ ਆਉਂਦੇ ਹਾਂ। ਪਰ ਅੱਜ ਦੇ ਵਿੱਚ ਕੀ ਹੋਣ ਵਾਲਾ ਸੀ? ਅੱਜ ਦੇ ਦਿਨ ਦੇ ਵਿੱਚ ਅੱਜ ਸੰਸਦ ਮੈਂਬਰਾਂ ਦੇ ਘਰਾਂ ਦੀਆਂ ਜਿਹੜੀਆਂ ਰਿਹਾਇਸ਼ਾਂ ਸੀ, ਉਹਨਾਂ ਨੂੰ ਕਿਸਾਨਾਂ ਦੇ ਵੱਲੋਂ ਘੇਰਿਆ ਜਾਣਾ ਸੀ, ਪਰ ਉਸ ਦਾ ਪ੍ਰੋਗਰਾਮ ਰੱਦ ਕਰ ਦਿੱਤਾ ਗਿਆ ਕਿਉਂਕਿ ਕੇਂਦਰ ਨੇ ਗੱਲਬਾਤ ਦਾ ਸੱਦਾ ਭੇਜ ਦਿੱਤਾ। ਇਸ ਤੋਂ ਇਲਾਵਾ ਛੱਬੀ ਤਰੀਕ ਨੂੰ, ਜਿਹੜਾ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਪੂਰੇ ਦੇਸ਼ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਕੀਤਾ ਜਾਣਾ ਸੀ, ਉਹ ਉਹ ਐਲਾਨ ਜਿਹੜਾ ਉਹ ਉਵੇਂ ਦਾ ਉਵੇਂ ਹੀ ਰਹੇਗਾ। ਉਸ ਦੇ ਵਿੱਚ ਕੋਈ ਵੀ ਫੇਰ ਬਦਲ ਅਜੇ ਤੱਕ ਕਿਸਾਨਾਂ ਦੇ ਵੱਲੋਂ ਨਹੀਂ ਕੀਤਾ ਗਿਆ। ਔਰ ਅੱਜ ਅੱਜ ਹੋ ਗਈ ਵੀਹ ਤਰੀਕ, ਕੱਲ ਹੋਏਗੀ ਇੱਕੀ ਤਰੀਕ। ਇੱਕੀ ਤਰੀਕ ਨੂੰ ਸ਼ੰਭੂ ਬਾਰਡਰ ਤੋਂ ਐਲਾਨ ਕੀਤਾ ਗਿਆ ਸੀ sarwansinghpandher ਦੇ ਵੱਲੋਂ ਕਿ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਿਹੜਾ ਜੱਥਾ ਇੱਕੀ ਜਨਵਰੀ ਨੂੰ ਦਿੱਲੀ ਵੱਲ ਕੂਚ ਕਰੇਗਾ। ਉਹਦੇ ਲਈ ਵੀ ਦੱਸ ਦਈਏ ਕਿ ਹੁਣ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਬੈਠਕ ਹੋਏਗੀ ਸ਼ੰਭੂ ਬਾਰਡਰ ਦੇ ਉੱਪਰ ਔਰ ਉਸ ਬੈਠਕ ਤੋਂ ਬਾਅਦ ਕਿਸਾਨ ਫੈਸਲਾ ਕਰਨਗੇ ਕਿ ਅੱਗੇ ਉਹਨਾਂ ਨੇ ਹੁਣ ਕੱਲ ਨੂੰ ਦਿੱਲੀ ਵੱਲ ਕੂਚ ਕਰਨਾ ਜਾਂ ਫਿਰ ਨਹੀਂ ਕਰਨਾ, ਕਿਉਂਕਿ ਹੁਣ ਕੇਂਦਰ ਦੇ ਵੱਲੋਂ ਸੱਦਾ ਪੱਤਰ ਆ ਗਿਆ। ਇਸ ਕਰਕੇ ਹੋ ਸਕਦਾ ਕਿ ਕਿਸਾਨ ਉਸ ਆਪਣੇ ਫੈਸਲੇ ਨੂੰ ਵੀ ਰੋਕ ਦੇਣ, ਕਿਉਂਕਿ ਕਿਸਾਨਾਂ ਦੇ ਵੱਲੋਂ ਇਸ ਕਰਕੇ ਹੀ ਕੀਤਾ ਜਾ ਰਿਹਾ ਸੀ ਕਿ ਕੇਂਦਰ ਸਰਕਾਰ ਦੇ ਉੱਪਰ ਕੋਈ ਪ੍ਰੈਸ਼ਰ ਨਹੀਂ ਬਣ ਰਿਹਾ। ਸੋ ਅੱਜ ਉਸ ਦੇ ਉੱਤੇ ਬੈਠਕ ਹੋਏਗੀ ਔਰ ਹੋ ਸਕਦਾ ਕਿ ਉਹ ਵੀ ਫੈਸਲਾ ਜਿਹੜਾ ਟਾਲਿਆ ਜਾ ਸਕੇ, ਪਰ ਉਹ ਸ਼ਾਮ ਤੱਕ ਪਤਾ ਲੱਗੇਗਾ। ਅਸੀਂ ਸ਼ਾਮ ਦੇ ਬੁਲੇਟਿਨ ਦੇ ਵਿੱਚ ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਿਆਂਗੇ। ਡੱਲੇਵਾਲ ਸਿਹਤ ਸਹੂਲਤਾਂ ਲੈਣ ਲੱਗ ਪਏ ਨੇ ਔਰ ਇਸ ਤੋਂ ਇਲਾਵਾ ਕਿਸਾਨਾਂ ਦੇ ਉੱਪਰ ਕੁਝ ਪਰਚੇ ਕੀਤੇ ਗਏ ਸੀ ਪਿਛਲੇ ਸਮਿਆਂ ਦੇ ਵਿੱਚ ਔਰ ਉਹਨਾਂ ਪਰਚਿਆਂ ਨੂੰ ਰੱਦ ਕਰਵਾਉਣ ਦੇ ਲਈ ਵੀ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਕੇਂਦਰ ਸਰਕਾਰ ਨੂੰ ਫਿਰ ਤੋਂ ਅਪੀਲ ਕਰਦੇ ਹਾਂ ਕਿ ਉਹਨਾਂ ਪਰਚਿਆਂ ਨੂੰ ਰੱਦ ਕੀਤਾ ਜਾਵੇ। ਹੁਣ ਫਿਰ ਤੋਂ ਚੱਲਦੇ ਹਾਂ ਉਸ ਗੱਲ ਦੇ ਉੱਪਰ ਜਿਹੜੀ ਗੱਲ ਅਸੀਂ ਤੁਹਾਨੂੰ ਪਹਿਲਾਂ ਦੱਸੀ ਸੀ ਕਿ ਚੌਦਾਂ ਫਰਵਰੀ ਨੂੰ ਕਿਸਾਨਾਂ ਦੀ ਬੈਠਕ ਹੋਏਗੀ ਕੇਂਦਰ ਸਰਕਾਰ ਦੇ ਨਾਲ। ਉਸ ਦਾ ਸੱਦਾ ਪੱਤਰ ਆ ਗਿਆ ਔਰ ਉਸ ਤੋਂ ਬਾਅਦ ਡ੍ਰਿਪ ਲਗਵਾ ਲਈ ਹੈ, ਯਾਨੀ ਕਿ ਸਿਹਤ ਸਹੂਲਤਾਂ ਲੈ ਰਹੇ ਨੇ। ਇੱਕ ਸੌ ਗਿਆਰਾਂ ਮਰਨ ਵਰਤ ਤੇ ਬੈਠੇ ਕਿਸਾਨ ਜਿਹੜੇ ਨੇ, ਉਹਨਾਂ ਨੇ ਮਰਨ ਵਰਤ ਖਤਮ ਕਰ ਦਿੱਤਾ ਹੈ। ਹੁਣ ਜਿਹੜੇ ਜਗਜੀਤ ਸਿੰਘ ਡੱਲੇਵਾਲ ਦੇ ਡਾਕਟਰੀ ਟੀਮ ਹੈ, ਡਾਕਟਰ ਸਵੈਨ ਸਿੰਘ ਜਿਹੜੇ ਨੇ, ਉਹਨਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਔਰ ਵੀਡੀਓ ਜਾਰੀ ਕਰਕੇ ਉਹਨਾਂ ਨੇ ਕਿਹਾ ਹੈ ਕਿ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਦੀ ਉਡੀਕ ਕਰ ਰਹੀ ਹੈ ਕੇਂਦਰ ਸਰਕਾਰ। ਉਹਨਾਂ ਨੇ ਕਿਹਾ ਕਿ ਕੋਈ ਵੀ ਵਿਅਕਤੀ ਜੇਕਰ ਸੱਤਰ ਦਿਨ ਤੱਕ ਕੁਝ ਖਾਂਦਾ ਪੀਂਦਾ ਨਹੀਂ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ ਔਰ ਕੇਂਦਰ ਸਰਕਾਰ ਦੇ ਵੱਲੋਂ ਚੌਦਾਂ ਫਰਵਰੀ ਦਾ ਜਿਹੜਾ ਸਮਾਂ ਪਾਇਆ ਗਿਆ, ਉਸ ਦਰਮਿਆਨ ਸੱਤਰ ਦਿਨ ਵੀ ਮਰਨ ਵਰਤ ਤੇ ਬੈਠਿਆਂ ਦੇ ਜਗਜੀਤ ਸਿੰਘ ਡੱਲੇਵਾਲ ਦੇ ਪੂਰੇ ਹੋ ਜਾਣਗੇ। ਸੋ ਕੇਂਦਰ ਸਰਕਾਰ ਨੇ, ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਫਸਾ ਲਿਆ ਹੈ, ਸਿਹਤ ਸਹੂਲਤਾਂ ਲੈ ਲਈਆਂ, ਅੰਦੋਲਨ ਵੀ ਥੋੜਾ ਠੰਡਾ ਕਰਵਾ ਦਿੱਤਾ, ਕਿਸਾਨ ਜਿਹੜੇ ਮਰਨ ਵਰਤ ਤੇ ਜ਼ਿਆਦਾ ਬੈਠੇ ਸੀ ਉਹ ਉੱਠ ਗਏ ਨੇ, ਪਰ ਤਰੀਕ ਜਿਹੜੀ ਇੰਨੀ ਦੂਰ ਦੀ ਦਿੱਤੀ ਹੈ, ਇਹ ਸਿੱਧੇ ਤੌਰ ਦੇ ਉੱਤੇ ਕੇਂਦਰ ਸਰਕਾਰ ਚਾਹੁੰਦੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਜਿਹੜੇ ਸੱਤਰ ਦਿਨ ਪੂਰੇ ਹੋ ਜਾਣ ਔਰ ਉਹਨਾਂ ਦੀ ਮੌਤ ਹੋ ਜਾਏ। ਇਹ ਉਹਨਾਂ ਦੇ ਡਾਕਟਰ ਦੇ ਵੱਲੋਂ ਕਿਹਾ ਗਿਆ। ਵੱਡੇ ਇਲਜ਼ਾਮ ਉਹਨਾਂ ਨੇ ਲਗਾਏ ਨੇ। ਉਹ ਕਹਿੰਦੇ ਜੇ ਗੱਲਬਾਤ ਕਰਨੀ ਸੀ ਤਾਂ ਇੰਨਾ ਲੰਬਾ ਸਮਾਂ ਕਿਉਂ ਪਾਇਆ ਗਿਆ? ਜਲਦ ਤੋਂ ਜਲਦ ਇਹਦਾ ਸਮਾਂ ਰੱਖਿਆ ਜਾਣਾ ਚਾਹੀਦਾ ਸੀ ਤਾਂ ਕਿ ਗੱਲਬਾਤ ਹੁੰਦੀ ਔਰ ਗੱਲਬਾਤ ਹੋ ਕੇ ਜਗਜੀਤ ਸਿੰਘ ਡੱਲੇਵਾਲ ਆਪਣਾ ਖਾਣਾ ਪੀਣਾ ਸ਼ੁਰੂ ਕਰ ਲੈਂਦੇ। ਇਹ ਉਹਨਾਂ ਦੀ ਡਾਕਟਰੀ ਟੀਮ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਦੂਸਰੇ ਪਾਸੇ ਜਿਹੜੇ ਕੇਂਦਰ ਦੇ ਜਿਹੜੀ ਕੇਂਦਰ ਦੀ ਟੀਮ ਆਈ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਇੰਨੀ ਲੰਬੀ ਤਰੀਕ ਇਸ ਕਰਕੇ ਪਾਈ ਗਈ ਹੈ, ਇੱਕ ਤਾਂ ਅਸੀਂ ਚਾਹੁੰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਸਿਹਤ ਸਹੂਲਤਾਂ ਲੈਣ ਔਰ ਉਹ ਕਹਿੰਦੇ ਕਿ ਅਸੀਂ ਚਾਹੁੰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਖੁਦ ਉਸ ਮੀਟਿੰਗ ਦੇ ਵਿੱਚ ਆਪ ਵੀ ਆਣ, ਉਸ ਮੀਟਿੰਗ ਦੇ ਵਿੱਚ ਜਿਹੜੀ ਮੀਟਿੰਗ ਦੇ ਵਿੱਚ ਗੱਲਬਾਤ ਕਰਨ ਲਈ ਕੇਂਦਰ ਦੀ ਟੀਮ ਆਏਗੀ। ਇੱਕ ਤਾਂ ਉਹਨਾਂ ਨੇ ਇਹ ਹਵਾਲਾ ਦਿੱਤਾ। ਦੂਸਰਾ ਉਹਨਾਂ ਨੇ ਹਵਾਲਾ ਦਿੱਤਾ ਕਿ ਹੁਣ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ, ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਕੋਈ ਵੀ ਨਵਾਂ ਐਲਾਨ ਨਹੀਂ ਕੀਤਾ ਜਾ ਸਕਦਾ ਕਿਉਂਕਿ ਚੋਣ ਜਾਬਤਾ ਲੱਗਾ ਹੋਇਆ ਹੈ। ਉਹ ਇਹ ਕੇਂਦਰ ਦੀ ਟੀਮ ਦੇ ਵੱਲੋਂ ਇਹ ਹਵਾਲੇ ਦਿੱਤੇ ਗਏ ਨੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਲੰਬੀ ਤਰੀਕ ਪਾਈ ਗਈ ਹੈ ਕਿਉਂਕਿ ਦਿੱਲੀ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਨੇ, ਪੰਜ ਫਰਵਰੀ ਨੂੰ ਚੋਣਾਂ ਹੋਣਗੀਆਂ, ਅੱਠ ਨੂੰ ਰਿਜ਼ਲਟ ਰਿਜ਼ਲਟ ਆਏਗਾ ਔਰ ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਚੌਦਾਂ ਫਰਵਰੀ ਦਾ ਸਮਾਂ ਜਿਹੜਾ ਰੱਖਿਆ। ਉਹ ਸਾਰੀ ਇਸ ਖਬਰ ਦੇ ਵਿੱਚ ਜੋ ਸ਼ੰਭੂ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਦੇ ਉੱਪਰ ਬੀਤੇ ਕੱਲ ਤੋਂ ਜੋ ਅੱਜ ਤੱਕ ਹੋਇਆ, ਉਹ ਅਸੀਂ ਤੁਹਾਨੂੰ ਉਹ ਦੱਸ ਦਿੱਤਾ। ਔਰ ਉਸ ਤੋਂ ਇਲਾਵਾ ਸੀਐਮ ਭਗਵੰਤ ਮਾਨ ਦੇ ਉੱਤੇ ਟਿਫਨ ਬੰਬ ਜਾਂ ਮਨੁੱਖੀ ਬੰਬ ਦੇ ਨਾਲ ਹਮਲਾ ਕੀਤਾ ਜਾ ਸਕਦਾ ਹੈ, ਇਸ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਦੱਸਿਆ ਗਿਆ ਹੈ ਏਜੰਸੀਆਂ ਦੇ ਵੱਲੋਂ, ਕੇਂਦਰੀ ਏਜੰਸੀਆਂ ਨੇ, ਸੁਰੱਖਿਆ ਏਜੰਸੀਆਂ ਨੇ ਪੰਜਾਬ ਪੁਲਿਸ ਤੇ ਮੁੱਖ ਮੰਤਰੀ ਤੇ ਅੱਤਵਾਦੀ ਹਮਲੇ ਦੀ ਦਾ ਖਦਸ਼ਾ ਜਿਹੜਾ ਉਹ ਜ਼ਾਹਰ ਕੀਤਾ ਹੈ, ਇਸ ਲਈ ਅਲਰਟ ਜਾਰੀ ਕੀਤਾ ਹੈ। ਏਜੰਸੀਆਂ ਨੂੰ ਇਨਪੁਟ ਮਿਲਿਆ ਹੈ ਕਿ ਇਹ ਹਮਲਾ ਟਿਫਨ ਬੰਬ, ਡਰੋਨ ਜਾਂ ਮਹਿਲਾ ਮਨੁੱਖੀ ਬੰਬ, ਯਾਨੀ ਕਿ ਕੋਈ ਮਹਿਲਾ ਬੰਬ ਲਪੇਟ ਕੇ ਆ ਸਕਦੀ ਹੈ ਔਰ ਮੁੱਖ ਮੰਤਰੀ ਦੇ ਕੋਲ ਆ ਕੇ ਉਹ ਬਲਾਸਟ ਹੋ ਸਕਦਾ। ਸੋ ਇਹ ਖਦਸ਼ਾ ਜਿਹੜਾ ਜ਼ਾਹਰ ਕੀਤਾ। ਅਲਰਟ ਜਾਰੀ ਹੋਣ ਦਾ ਕਾਰਨ ਪਿਛਲੇ ਸਮੇਂ ਦੌਰਾਨ ਪੰਜਾਬ ਪਾਕਿਸਤਾਨ ਤੋਂ ਆਏ ਪੰਜਾਬ ਆਏ ਸਾਰੇ ਟਿਫਨ ਬੰਬਾਂ ਦਾ ਬਰਾਮਦ ਨਾ ਹੋਣਾ ਹੈ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਬਹੁਤ ਸਾਰੇ ਗ੍ਰੇਨੇਡ ਹਮਲੇ ਹੋਏ ਨੇ ਔਰ ਉਹਨਾਂ ਹਮਲਿਆਂ ਦੇ ਵਿੱਚ ਇਹ ਏਜੰਸੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਗ੍ਰੇਨੇਡ ਔਰ ਟਿਫਨ ਬੰਬ ਜਿਹੜੇ ਨੇ ਉਹ ਪਾਕਿਸਤਾਨ ਤੋਂ ਭਾਰਤ ਭੇਜੇ ਗਏ ਨੇ ਅੱਤਵਾਦੀ ਘਟਨਾਵਾਂ ਨੂੰ ਅੰਜਾਮ ਦੇਣ ਦੇ ਲਈ। ਪਰ ਪੁਲਿਸ ਨੂੰ ਇਹ ਖਦਸ਼ਾ ਇਸ ਕਰਕੇ ਵੀ ਹੈ ਕਿ ਬਹੁਤ ਸਾਰੇ ਟਿਫਨ ਬੰਬ ਜਿਹੜੇ ਨੇ ਅਜੇ ਵੀ ਪੁਲਿਸ ਦੇ ਹੱਥ ਨਹੀਂ ਲੱਗੇ, ਸੁਰੱਖਿਆ ਏਜੰਸੀਆਂ ਨੂੰ ਉਹ ਟਿਫਨ ਬੰਬ ਨਹੀਂ ਮਿਲੇ ਨੇ ਮਿਲੇ ਨੇ ਇਸ ਕਰਕੇ ਉਹਨਾਂ ਦੇ ਵੱਲੋਂ ਹਜੇ ਤੱਕ ਇਹਦੀ ਭਾਲ ਕੀਤੀ ਜਾ ਰਹੀ ਹੈ ਔਰ ਇਹੀ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਕਿ ਉਹ ਟਿਫਨ ਬੰਬ ਅਜੇ ਵੀ ਕਿਤੇ ਨਾ ਕਿਤੇ ਇਸਤੇਮਾਲ ਜਿਹੜੇ ਹੈ ਉਹ ਅੱਤਵਾਦੀਆਂ ਦੇ ਵੱਲੋਂ ਕੀਤੇ ਜਾ ਸਕਦੇ ਨੇ। ਔਰ ਅਰਸ਼ਦੀਪ ਡੱਲਾ ਔਰ ਪਰਮਿੰਦਰ ਸਿੰਘ ਪਰਮਿੰਦਰ ਸਿੰਘ ਤੇ ਲਖਵੀਰ ਸਿੰਘ ਨੇ ਪਾਕਿਸਤਾਨ ਤੋਂ ਇਹ ਹਥਿਆਰ ਮੰਗਵਾਏ ਸੀ। ਪਾਕ ਤੋਂ ਆਏ ਟਿਫਨ ਬੰਬ ਤੇ ਆਰਡੀਐਕਸ ਦੀ ਬਰਾਮਦਗੀ ਨਾ ਹੋਣ ਕਾਰਨ ਇਹ ਖਦਸ਼ਾ ਬਣਿਆ ਹੋਇਆ ਹੈ ਕਿ ਕਿਸੇ ਵੀ ਟਾਈਮ ਹਮਲਾ ਹੋ ਸਕਦਾ ਹੈ। ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਵਾਰਸ ਪੰਜਾਬ ਦੇ ਜਥੇਬੰਦੀ ਦੇ ਪ੍ਰਮੁੱਖ ਅਤੇ ਖਡੂਰ ਸਾਹਿਬ ਦੇ ਮੌਜੂਦਾ ਪਾਰਲੀਮੈਂਟ ਮੈਂਬਰ ਅੰਮ੍ਰਿਤਪਾਲ ਤੇ ਕੀਤੀ ਗਈ ਕਾਰਵਾਈ ਦੀ ਵਜ੍ਹਾ ਕਾਰਨ ਜਿਹੜੀਆਂ ਜਥੇਬੰਦੀਆਂ ਨੇ ਉਹ ਮੁੱਖ ਮੰਤਰੀ ਤੋਂ ਨਾਰਾਜ਼ ਨੇ ਔਰ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਕਈ ਵਾਰ ਸੀਐਮ ਭਗਵੰਤ ਮਾਨ ਨੂੰ ਮਾਰਨ ਦੀ ਸਿੱਧੀ ਧਮਕੀ ਦਿੱਤੀ ਗਈ ਹੈ ਕਿ ਸੀਐਮ ਭਗਵੰਤ ਮਾਨ ਨੂੰ ਮਾਰ ਦਿੱਤਾ ਜਾਏਗਾ। ਇਸ ਤੋਂ ਇਲਾਵਾ ਮੋਗਾ ਪੁਲਿਸ ਨੇ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਮੋਗਾ ਨਿਵਾਸੀ ਅੱਤਵਾਦੀ ਅਰਸ਼ਦੀਪ ਡੱਲਾ ਦੇ ਨਾਲ ਜੁੜੇ ਅੱਤਵਾਦੀਆਂ ਤੋਂ ਹੈਂਡ ਗ੍ਰੇਨੇਡ ਬਰਾਮਦ ਕਰਨ ਦੇ ਨਾਲ ਹੀ ਅੱਤਵਾਦੀਆਂ ਦੇ ਮੋਡਿਊਲ ਦਾ ਪਰਦਾ ਵੀ ਫਾਸ਼ ਕੀਤਾ ਸੀ ਔਰ ਉਹਨਾਂ ਤੋਂ ਵੀ ਇਹ ਜਾਣਕਾਰੀ ਮਿਲੀ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਕਿਸੇ ਵੱਡੇ ਆਗੂ ਦੇ ਉੱਪਰ ਵੀ ਹਮਲਾ ਹੋ ਸਕਦਾ ਹੈ। ਇਹ ਆਰਡੀਐਕਸ ਅੱਤਵਾਦੀ ਸਰਗਰਮੀਆਂ ਦੇ ਲਈ ਇਸਤੇਮਾਲ ਹੋਣਾ ਸੀ ਜਿਹੜਾ ਕਿ ਪਾਕਿਸਤਾਨ ਤੋਂ ਮੰਗਵਾਇਆ ਗਿਆ ਸੀ। ਹਾਲਾਂਕਿ ਅੱਤਵਾਦੀਆਂ ਵੱਲੋਂ ਸਰਹੱਦ ਪਾਰ ਤੋਂ ਮੰਗਵਾਏ ਗਏ ਟਿਫਨ ਬੰਬਾਂ ਦੇ ਵਿੱਚੋਂ ਕੁਝ ਹੱਲੇ ਵੀ ਟਰੇਸ ਨਹੀਂ ਹੋਏ ਨੇ। ਸੋ ਇਹ ਸਾਰਾ ਖਦਸ਼ਾ ਜਿਹੜਾ ਹੈ ਉਹ ਏਜੰਸੀਆਂ ਦੇ ਵੱਲੋਂ ਜ਼ਾਹਰ ਕੀਤਾ ਗਿਆ। ਔਰ ਬੀਤੇ ਕੱਲ ਵੀ ਮੋਗਾ ਦੇ ਵਿੱਚ ਸੀਐਮ ਭਗਵੰਤ ਮਾਨ ਦਾ ਇੱਕ ਪ੍ਰੋਗਰਾਮ ਸੀ ਜਿੱਥੋਂ ਇਹ ਸਾਰੀ ਗੱਲ ਨਿਕਲ ਕੇ ਸਾਹਮਣੇ ਆਈ ਹੈ। ਉਹ ਇੱਕ ਪ੍ਰੋਗਰਾਮ ਦੇ ਵਿੱਚ ਪਹੁੰਚੇ ਸੀ, ਉਦਘਾਟਨ ਕਰਨਾ ਸੀ ਉਹਨਾਂ ਨੇ ਔਰ ਉਸ ਮੌਕੇ ਦੇ ਉੱਤੇ ਉਸ ਉੱਥੇ ਦੀ ਜਿਹੜੀ ਟੀਮ ਹੈ, ਐਸਐਸਪੀ ਦੀ ਟੀਮ ਹੈ, ਉਹਨਾਂ ਨੂੰ ਇਹ ਪੱਤਰ ਪਹੁੰਚਿਆ ਕਿ ਸੀਐਮ ਭਗਵੰਤ ਮਾਨ ਦੀ ਸੁਰੱਖਿਆ ਨੂੰ ਇਸ ਤਰੀਕੇ ਨਾਲ ਪੁਖਤਾ ਕੀਤਾ ਜਾਵੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਖਦਸ਼ੇ ਜ਼ਾਹਰ ਕੀਤੇ ਜਾ ਰਹੇ ਨੇ, ਜਿਸ ਤੋਂ ਬਾਅਦ ਸੀਐਮ ਭਗਵੰਤ ਮਾਨ ਦੀ ਸੁਰੱਖਿਆ ਨੂੰ ਹੋਰ ਸਖਤ ਜਿਹੜਾ ਉਹ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਹਮਲਾ ਜਿਹੜਾ ਉਹ ਹੋ ਸਕਦਾ ਹੈ।
ਇਸ ਤੋਂ ਇਲਾਵਾ ਬੀਤੇ ਕੱਲ ਦੀ ਖਬਰ, ਜਿਹੜੀ ਅਹਿਮ ਖਬਰ ਰਹੀ ਹੈ ਕਿ H S G M C ਚੋਣਾਂ ਦੇ ਵਿੱਚ ਝੀਂਡਾ ਧੜੇ ਦਾ ਦਬਦਬਾ ਰਿਹਾ ਹੈ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਕੱਲ ਚੋਣਾਂ ਹੋਈਆਂ ਨੇ। ਗਿਆਰਾਂ ਸਾਲ ਬਾਅਦ ਇਹ ਚੋਣਾਂ ਹੋਈਆਂ, ਜਦੋਂ ਤੋਂ ਐਸ ਜੀ ਪੀ ਸੀ ਤੋਂ ਅਲੱਗ ਹੋਈ ਹੈ ਸਿੱਖ ਗੁਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਦੀਆਂ ਕਹਿ ਸਕਦੇ ਹੋ ਕਿ ਪਹਿਲੀ ਵਾਰ ਇਹ ਚੋਣਾਂ ਹੋਈਆਂ ਗਿਆਰਾਂ ਸਾਲ ਦੇ ਬਾਅਦ ਔਰ ਇਸ ਦੇ ਵਿੱਚ ਜਗਜੀਤ ਜਗਦੀਸ਼ ਸਿੰਘ ਝੀਂਡਾ ਧੜੇ ਨੇ ਜਿੱਤ ਹਾਸਲ ਕੀਤੀ ਹੈ ਔਰ ਬਲਜੀਤ ਸਿੰਘ ਦਾਦੂਵਾਲ ਬੁਰੀ ਤਰੀਕੇ ਦੇ ਨਾਲ ਹਾਰੇ ਨੇ। ਹਾਲਾਂਕਿ ਬਲਜੀਤ ਸਿੰਘ ਦਾਦੂਵਾਲ ਪ੍ਰਧਾਨ ਬਣਨ ਦੇ ਵਿੱਚ ਤਾਂ ਕਾਮਯਾਬ ਨਹੀਂ ਹੋਏ, ਉਹ ਆਪ ਦੀ ਸੀਟ ਵੀ ਹਾਰ ਗਏ ਨੇ। ਸੋ ਕਲਾਂਵਾਲੀ ਦੇ ਵਾਰਡ ਨੰਬਰ ਪੈਂਤੀ ਤੋਂ ਚੋਣ ਲੜਨ ਵਾਲੇ ਬਲਜੀਤ ਸਿੰਘ ਦਾਦੂਵਾਲ ਦੀ ਹਾਰ ਤੇ ਸਿੱਖ ਸੰਗਤ ਦੇ ਵਿੱਚ ਹੈਰਾਨੀ ਜ਼ਰੂਰ ਹੈ ਔਰ ਉਹਨਾਂ ਦੀ ਸਤਾਰਾਂ ਸੌ ਇਕਹੱਤਰ ਵੋਟਾਂ ਦੇ ਨਾਲ ਹਾਰ ਹੋਈ ਹੈ। ਉਹਨਾਂ ਨੂੰ ਹਰਾਉਣ ਵਾਲਾ ਜਿਹੜਾ ਵਿਅਕਤੀ ਹੈ, ਉਹ ਉਸ ਦੀ ਉਮਰ ਸਿਰਫ ਅਠਾਈ ਸਾਲ ਦਾ ਇੱਕ ਨੌਜਵਾਨ ਹੈ, ਜਿਸ ਦੇ ਵੱਲੋਂ ਵੱਲੋਂ ਬਲਜੀਤ ਸਿੰਘ ਦਾਦੂਵਾਲ ਨੂੰ ਹਰਾਇਆ ਗਿਆ। ਦੂਸਰੇ ਪਾਸੇ ਸ਼ਾਹਬਾਦ ਦੇ ਵਾਰਡ ਨੰਬਰ ਤੇਰਾਂ ਤੋਂ ਦੀਦਾਰ ਸਿੰਘ ਨਲਵੀ ਸਿਰਫ ਦੋ ਸੌ ਵੋਟਾਂ ਦੇ ਨਾਲ ਹੀ ਉਹਨਾਂ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ, ਕਿਉਂਕਿ ਤਿੰਨ ਚਾਰ ਜਥੇਬੰਦੀਆਂ ਸੀ ਜਿਨ੍ਹਾਂ ਦੇ ਵੱਲੋਂ ਚੋਣਾਂ ਲੜੀਆਂ ਜਾ ਰਹੀਆਂ ਸੀ, ਉਹਨਾਂ ਦੇ ਵਿੱਚੋਂ ਨਲਵੀ ਹੁਣੀ ਵੀ ਇੱਕ ਸੀ। ਵਾਰਡ ਨੰਬਰ ਅਠਾਰਾਂ ਤੋਂ ਝਿੰਡਾ ਹੁਣੀ ਜਿੱਤ ਗਏ ਨੇ ਔਰ ਜ਼ਿਆਦਾਤਰ ਉਮੀਦਵਾਰਾਂ ਨੂੰ ਜਿਤਾਉਣ ਦੇ ਵਿੱਚ ਕਾਮਯਾਬ ਹੋਏ ਨੇ, ਜਿਸ ਕਰਕੇ ਉਹਨਾਂ ਦਾ ਦਬਦਬਾ ਜਿਹੜਾ ਉਹ ਰਿਹਾ ਹੈ ਔਰ ਦਾਦੂਵਾਲ ਜਿਹੜੇ ਨੇ ਉਹ ਇਹਨਾਂ ਚੋਣਾਂ ਦੇ ਵਿੱਚ ਹਾਰ ਗਏ ਨੇ। ਔਰ ਇਸ ਦੇ ਨਾਲ ਸਿੱਖ ਸੰਗਤ ਜਿੱਥੇ ਹੈਰਾਨ ਹੈ, ਉੱਥੇ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਦਾਦੂਵਾਲ ਦੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਜਿਹੜੀ ਕਮੇਟੀ ਹੈ, ਉਸ ਦੇ ਵਿੱਚ ਬਹੁਤ ਸਾਰੀਆਂ ਆਪ ਦੀਆਂ ਮਨਮਾਨੀਆਂ ਕੀਤੀਆਂ ਗਈਆਂ ਸੀ, ਜਿਸ ਕਰਕੇ ਬਹੁਤ ਮੈਨੇਜਮੈਂਟ ਦੇ ਹੀ ਬਹੁਤ ਸਾਰੇ ਲੋਕ ਉਹਨਾਂ ਤੋਂ ਨਾਰਾਜ਼ ਚੱਲ ਰਹੇ ਸੀ ਔਰ ਇਸ ਕਰਕੇ ਇਹ ਕਿਹਾ ਜਾ ਰਿਹਾ ਸੀ ਕਿ ਚੋਣਾਂ ਜਿਹੜੀਆਂ ਨੇ ਉਹ ਜਲਦ ਤੋਂ ਜਲਦ ਹੋਣੀਆਂ ਚਾਹੀਦੀਆਂ ਨੇ। ਚੋਣਾਂ ਤੋਂ ਪਤਾ ਲੱਗੇਗਾ ਕਿ ਵਾਕਈ ਲੋਕ ਬਲਜੀਤ ਸਿੰਘ ਦਾਦੂਵਾਲ ਨੂੰ ਚਾਹੁੰਦੇ ਨੇ ਜਾਂ ਫਿਰ ਉਹਨਾਂ ਦੇ ਵੱਲੋਂ ਧੱਕੇ ਦੇ ਨਾਲ ਉੱਥੇ ਬੈਠਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਹੁਣ ਚੋਣਾਂ ਦੇ ਵਿੱਚ ਜੋ ਸਪਸ਼ਟ ਹੋਇਆ, ਉਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜੇ ਲੋਕ ਨੇ ਜਾਂ ਫਿਰ ਸਿੱਖ ਸੰਗਤ ਹੈ ਜਿਹੜੀ ਹਰਿਆਣੇ ਦੀ, ਉਹ ਸਿੱਧੇ ਤੌਰ ਦੇ ਉੱਤੇ ਦਾਦੂਵਾਲ ਹੋਣਾ ਨੂੰ ਉਹਨਾਂ ਦੇ ਵੱਲੋਂ ਨਕਾਰ ਦਿੱਤਾ ਗਿਆ ਹੈ। ਸੋ ਇਹ ਸੀ ਅੱਜ ਦੀਆਂ ਉਹ ਖਬਰਾਂ ਜੋ ਬੀਤੇ ਦਿਨ ਦੇ ਵਿੱਚ, ਬੀਤੇ ਕੱਲ ਦੇ ਵਿੱਚ ਖਾਸ ਰਹੀਆਂ ਨੇ, ਜਿਨ੍ਹਾਂ ਦੇ ਉੱਤੇ ਝਾਤ ਮਾਰਨੀ ਬੜੀ ਜ਼ਰੂਰੀ ਸੀ ਔਰ ਕੁਝ ਖਬਰਾਂ ਐਸੀਆਂ ਨੇ ਜਿਨ੍ਹਾਂ ਦੀ ਅੱਜ ਸਾਰੇ ਦਿਨ ਦੇ ਵਿੱਚ ਚਰਚਾ ਰਹੇਗੀ। ਸੋ ਇਹਨਾਂ ਖਬਰਾਂ ਦੇ ਵਿੱਚ ਕੀ ਕੁਝ ਖਾਸ ਰਹੇਗਾ, ਅੱਜ ਦੇ ਦਿਨ ਦੇ ਵਿੱਚ ਕਿਹੜੀਆਂ ਖਬਰਾਂ ਵੱਡੀਆਂ ਰਹਿੰਦੀਆਂ ਨੇ, ਉਹਨਾਂ ਦੇ ਉੱਤੇ ਵਿਸਤਾਰ ਸਹਿਤ ਚਰਚਾ ਕਰਾਂਗੇ ਆਪਣੇ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ। ਸੋ ਦੇਖਦੇ ਰਹੋ will TV UK. ਧੰਨਵਾਦ।